ਸਤਿ ਸ਼੍ਰੀ ਅਕਾਲ। ਇੱਕ ਗ਼ਜ਼ਲ ਦੀਆਂ ਕੁਝ ਲਾਈਨਾਂ ਨੇ ਤੁਹਾਡੀ ਸੇਵਾ ਦੇ ਵਿੱਚ। ਮੈਂ ਕੋਸ਼ਿਸ਼ ਕਰਾਂਗਾ ਤਰੰਨਮ ਦੇ ਵਿੱਚ। ਤੋ ਗ਼ਜ਼ਲ ਹੈ, ਦੋਸਤੀ ਹੀ ਨਾ ਥਿਆਈ ਦੋਸਤਾਂ ਦੇ ਸ਼ਹਿਰ ਚੋਂ। ਦੋਸਤੀ ਹੀ ਨਾ ਥਿਆਈ ਦੋਸਤਾਂ ਦੇ ਸ਼ਹਿਰ ਚੋਂ, ਦੋਸਤੀ ਹੀ ਨਾ ਥਿਆਈ ਦੋਸਤਾਂ ਦੇ ਸ਼ਹਿਰ ਚੋਂ, ਬਸ ਮਿਲੀ ਇੱਕ ਬੇਵਫਾਈ ਦੋਸਤਾਂ ਦੇ ਸ਼ਹਿਰ ਚੋਂ। ਦੋਸਤੀ ਹੀ ਨਾ ਥਿਆਈ ਦੋਸਤਾਂ ਦੇ ਸ਼ਹਿਰ ਚੋਂ। ਅੰਤ ਨੂੰ ਮੈਂ ਹਾਰ ਕੇ ਫਿਰ ਪੀੜ ਝੋਲੀ ਪਾ ਲਈ, ਅੰਤ ਨੂੰ ਮੈਂ ਹਾਰ ਕੇ ਫਿਰ ਪੀੜ ਝੋਲੀ ਪਾ ਲਈ। ਹੋਰ ਕੀ ਕਰਦਾ ਕਮਾਈ ਦੋਸਤਾਂ ਦੇ ਸ਼ਹਿਰ ਚੋਂ, ਦੋਸਤੀ ਹੀ ਨਾ ਥਿਆਈ ਦੋਸਤਾਂ ਦੇ ਸ਼ਹਿਰ ਚੋਂ। ਜਦ ਚਿਰਾਂ ਤੋਂ ਸਹਿਕਦੀ ਖੁਦ ਹੀ ਮੁਹੱਬਤ ਨਾ ਰਹੀ, ਜਦ ਚਿਰਾਂ ਤੋਂ ਸਹਿਕਦੀ ਖੁਦ ਹੀ ਮੁਹੱਬਤ ਨਾ ਰਹੀ, ਨਫ਼ਰਤਾਂ ਨੇ ਹੱਦ ਮੁਕਾਈ ਦੋਸਤਾਂ ਦੇ ਸ਼ਹਿਰ ਚੋਂ। ਦੋਸਤੀ ਹੀ ਨਾ ਥਿਆਈ ਦੋਸਤਾਂ ਦੇ ਸ਼ਹਿਰ ਚੋਂ। ਇੱਕ ਪਿਆਲਾ ਜ਼ਹਿਰ ਦਾ ਪੀਣਾ ਪਿਆ ਨਿਰਦੋਸ਼ ਨੂੰ, ਇੱਕ ਪਿਆਲਾ ਜ਼ਹਿਰ ਦਾ ਪੀਣਾ ਪਿਆ ਨਿਰਦੋਸ਼ ਨੂੰ। ਉਸ ਘੜੀ ਮਰ ਗਈ ਸਚਾਈ ਦੋਸਤਾਂ ਦੇ ਸ਼ਹਿਰ ਚੋਂ, ਦੋਸਤੀ ਹੀ ਨਾ ਥਿਆਈ ਦੋਸਤਾਂ ਦੇ ਸ਼ਹਿਰ ਚੋਂ। ਮਰ ਰਿਹਾ ਈਮਾਨ ਹਾਂ ਮੈਂ, ਕੋਈ ਬਚਾਓ ਆਣ ਕੇ, ਮਰ ਰਿਹਾ ਈਮਾਨ ਹਾਂ ਮੈਂ, ਕੋਈ ਬਚਾਓ ਆਣ ਕੇ। ਇਸ ਤਰ੍ਹਾਂ ਆਵਾਜ਼ ਆਈ ਦੋਸਤਾਂ ਦੇ ਸ਼ਹਿਰ ਚੋਂ, ਦੋਸਤੀ ਹੀ ਨਾ ਥਿਆਈ ਦੋਸਤਾਂ ਦੇ ਸ਼ਹਿਰ ਚੋਂ। ਬਸ ਮਿਲੀ ਇੱਕ ਬੇਵਫਾਈ ਦੋਸਤਾਂ ਦੇ ਸ਼ਹਿਰ।